ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਘਾਹ ਦੀ ਕਟਿੰਗ ਕਰਨ ਤੋਂ ਬਾਅਦ ਹੁਣ ਅਸੀਂ ਸ਼ੁਰੂ ਕਰਾਂਗੇ ਕਿਆਰੀ ਨੂੰ ਸਾਫ਼ ਕਰਨਾ। ਮੈਂ ਹੀ ਕਰਾਂਗੀ। ਨਾਈਸ ਲੱਗ ਰਿਹਾ। ਮੈਂ ਹੁਣ ਇਸ ਕਿਆਰੀ ਦੀ ਸਫਾਈ ਕਰਾਂਗੀ ਤੇ ਇਸ ਤੋਂ ਬਾਅਦ ਇਸ ਵਿੱਚ ਬੀਜਾਂਗੇ ਗੋਭੀ ਤੇ ਬਰੋਕਲੀ। ਦੇਖੋ, ਪਤਾ ਨਹੀਂ ਨਿੱਕੇ ਨਿੱਕੇ ਬੂਟੇ ਬਹੁਤ ਹੀ ਜ਼ਿਆਦਾ ਹੋ ਚੁੱਕੇ ਨੇ। ਇਹਦੀ ਸਫਾਈ ਕਰਨ ਤੋਂ ਬਾਅਦ ਇੱਥੇ ਗੋਭੀ ਤੇ ਬਰੋਕਲੀ ਬੀਜਾਂਗੇ। ਹਾਂਜੀ, ਸਾਡੀ ਕਿਆਰੀ ਆਲਮੋਸਟ ਡਨ ਹੋ ਚੁੱਕੀ ਆ। ਇਹ ਬਿਲਕੁਲ ਸਾਫ਼ ਕਰ ਦਿੱਤੀ। ਹੁਣ ਆਪਾਂ ਇਹ ਡਰੈਗਨ ਫਰੂਟ ਲਗਾਇਆ ਤੇ ਹੁਣ ਆਪਾਂ ਇੱਥੇ ਲਗਾਵਾਂਗੇ ਬਰੋਕਲੀ ਤੇ ਗੋਭੀ। ਹੈ ਛੋਟੀ ਜਿਹੀ ਕਿਆਰੀ, ਚੀਜ਼ਾਂ ਬਹੁਤ ਲਗਾ ਰੱਖੀਆਂ ਨੇਗੀਆਂ। ਇਧਰ ਕਟਾਈ ਚੱਲ ਰਹੀ ਆ। ਇਹਨਾਂ ਦੇ ਵਿੱਚ ਹੁਣ ਆਪਾਂ ਬਰੋਕਲੀ ਤੇ ਗੋਭੀ ਲਗਾ ਦੇਣੀ ਆਗੀ। ਇਹ ਘਰ ਦੇ ਬਤਾਊਂ ਲੱਗੇ ਹੋਏ ਆ ਨਾ, ਬਿਨਾਂ ਕਿਸੇ ਰੇਹ ਤੋਂ, ਬਿਨਾਂ ਕਿਸੇ ਸਪਰੇਅ ਤੋਂ। ਦੇਖੋ ਕਿੰਨੇ ਵਧੀਆ ਚੱਲ ਰਹੇ ਨੇਗੇ। ਤਿੰਨ ਬੂਟੇ ਲਗਾ ਰੱਖੇ ਹੋਏ ਨੇਗੇ ਤੇ ਤਿੰਨ ਬੂਟਿਆਂ ਤੋਂ ਦੇਖੋ ਇੰਨੀ ਸਬਜ਼ੀ ਤਿਆਰ ਹੋ ਜਾਂਦੀ ਆ। ਦੇਖੋ, ਬਿਨਾਂ ਕਿਸੇ ਰੇਹ ਤੋਂ, ਬਿਨਾਂ ਕਿਸੇ ਸਪਰੇਅ ਤੋਂ ਇਹ 15 ਦਿਨ ਬਾਅਦ ਇੰਨੀ ਸਬਜ਼ੀ ਤਿਆਰ ਹੋ ਜਾਂਦੀ ਆ। ਸਿਰਫ ਤਿੰਨ ਬੂਟੇ ਲਗਾਏ ਹੋਏ ਨੇ ਮੇਰੇ। ਇਹ ਹੁਣ ਆਪਾਂ ਕੱਟ ਲਈ ਤੇ ਅੱਜ ਬਣਾ ਲਾਂਗੇ ਤੇ ਆਹ ਹੋਰ ਹਾਲੇ ਲੱਗੇ ਹੋਏ ਨੇ, 15 ਦਿਨਾਂ ਨੂੰ ਇਹ ਸਬਜ਼ੀ ਵੀ ਤਿਆਰ ਹੋ ਜਾਣੀ ਆ। ਘਰ ਜੋਗੀ ਸਬਜ਼ੀ ਤਾਂ ਆਪਾਂ ਘਰੇ ਹੀ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਗੋਭੀ ਤੇ ਬਰੋਕਲੀ ਵੀ ਲਗਾ ਲੈਣੀ ਆ ਤੇ ਫਿਰ ਉਹ ਵੀ ਤਿਆਰ ਹੋ ਜਿਆ ਕਰਨੀ ਆ। ਆਹ ਮਿਰਚ ਲਗਾਈ ਹੋਈ ਆ। ਥੋੜ੍ਹੇ ਬਹੁਤੇ ਹੋਰ ਬੂਟੇ ਵੀ ਲਿਆ ਕੇ ਲਗਾਵਾਂਗੇ। ਸ਼ਿਮਲਾ ਮਿਰਚ, ਆਹ ਫੁੱਲਾਂ ਵਾਲਾ ਬੂਟਾ ਲਗਾਇਆ ਹੋਇਆ ਗਾ। ਵਿੱਚ ਹੀ ਜੋ ਮਿਲਿਆ ਲਗਾਤਾ। ਕਲਮਾਂ ਲਗਾ ਲਗਾ ਕੇ ਇਹ ਗਰੋ ਕੀਤੇ ਹੋਏ ਨੇ। ਉਧਰ ਅਮਰੂਦ ਦਾ ਬੂਟਾ ਲੱਗਿਆ ਹੋਇਆ ਨਾਲ ਹੀ, ਇਹ ਵੀ ਗਰੋ ਕਰ ਰਿਹਾ। ਇਹ ਆਪਣੀਆਂ ਅੰਗੂਰਾਂ ਦੀ ਬੇਲ ਆ। ਇਹਦੇ ਤੇ ਵੀ ਜਾਲ ਪਾ ਕੇ ਨਾ ਇਹਨੂੰ ਵੀ ਸੈੱਟ ਕਰਨਾ ਹਾਲੇ। ਇੱਧਰ ਕਟਾਈ ਚੱਲ ਰਹੀ ਆ। ਹੁਣ ਮੈਂ ਕਿਆਰੀ ਸਾਫ਼ ਕੀਤੀ ਸੀ, ਫਿਰ ਤੋਂ ਖਰਾਬ ਕਰਤੀ।
ਹਾਂਜੀ, ਕਿਆਰੀ ਦੀ ਸਫਾਈ ਕਰਨ ਤੋਂ ਬਾਅਦ ਹੁਣ ਆਪਾਂ ਇੱਥੇ ਗੋਭੀ ਤੇ ਬਰੋਕਲੀ ਲਗਾਤੀ, ਦੇਖੋ। ਤੇ ਹੁਣ ਜਿਵੇਂ ਜਿਵੇਂ ਇਹਨਾਂ ਦੀ ਗਰੋਥ ਹੋਵੇਗੀ, ਮੈਂ ਤੁਹਾਨੂੰ ਆਪਣੇ ਹਰ ਇੱਕ ਬਲੌਗ ਵਿੱਚ ਦਿਖਾਵਾਂਗੀ। ਆਪਾਂ ਪੂਰੀ ਕਿਆਰੀ ਦੀ ਸਫਾਈ ਕਰਕੇ ਪੂਰੀ ਕਿਆਰੀ ਦੇ ਵਿੱਚ ਆਪਾਂ ਗੋਭੀ ਤੇ ਬਰੋਕਲੀ ਲਗਾਤੀ। ਇੰਨੀ ਕੁ ਕਿਆਰੀ ਦੇ ਵਿੱਚੋਂ ਇੰਨੇ ਕੱਖ ਨਿਕਲੇ ਨੇ, ਇੱਕ ਟੱਬ ਤੇ ਇੱਕ ਬਾਲਟੀ ਭਰ ਗਈ। ਗੁਲਾਬ ਦੀ ਕਟਿੰਗ ਕੀਤੀ ਆ। ਕਟਿੰਗ ਕਰਨ ਤੋਂ ਬਾਅਦ ਜਿਹੜੀ ਕਟਿੰਗ ਸੀਗੀ ਉਹ ਆ ਵੀ ਆਪਾਂ ਆਹ ਰੱਖ ਲਈ ਸੰਭਾਲ ਕੇ। ਹੁਣ ਆਪਾਂ ਇਹਦੇ ਤੋਂ ਗੁਲਾਬ ਦੇ ਬੂਟੇ ਤਿਆਰ ਕਰਾਂਗੇ, ਕਲਮਾਂ ਦੀ ਕਟਿੰਗ ਕਰਕੇ ਬੂਟੇ ਤਿਆਰ ਕਰਾਂਗੇ। ਜੇ ਕਿਸੇ ਨੂੰ ਵੀ ਬੂਟੇ ਲੈਣੇ ਹੋਣਗੇ, ਮੇਰੇ ਕੋਲੋਂ ਫ੍ਰੀ 'ਚ ਲੈ ਜਾ ਸਕਦਾ ਗਾ, ਜਾਂ ਕਿਸੇ ਨੇ ਬੂਟੇ ਲਗਾਉਣੇ ਸਿੱਖਣੇ ਨੇ, ਉਹ ਮੇਰੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ। ਕਲਮ ਲਗਾ ਕੇ ਤੁਸੀਂ ਆਪ ਵੀ ਘਰੇ ਤਿਆਰ ਕਰ ਸਕਦੇ ਹੋ। ਜੇ ਤੁਸੀਂ ਕਲਮ ਲੈ ਕੇ ਜਾਣੀ ਆ ਤਾਂ ਇੱਥੋਂ ਮੇਰੇ ਕੋਲੋਂ ਲੈ ਕੇ ਜਾ ਸਕਦਾ ਗਾ, ਉਹ ਵੀ ਬਿਲਕੁਲ ਫ੍ਰੀ। ਨਰਸਰੀ ਦੇ ਵਿੱਚੋਂ ਇਹੀ ਬੂਟੇ ਆਪਾਂ ਨੂੰ ਕਿੰਨੇ ਕਿੰਨੇ ਮਹਿੰਗੇ ਮਿਲਦੇ ਨੇ। ਸੋ ਆਪਾਂ ਘਰੇ ਕਿਉਂ ਨਾ ਆਪਾਂ ਘਰੇ ਤਿਆਰ ਕਰੀਏ। ਸਬਜ਼ੀ ਵੀ ਘਰੇ ਤਿਆਰ ਕਰਿਆ ਕਰੋ, ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ। ਹੁਣ ਆਹ ਘਰੇ ਆਪਾਂ ਲਗਾ ਲਈ। ਹੁਣ ਪਹਿਲਾਂ ਤਾਂ ਤੁਸੀਂ ਆਹ ਬੈਂਗਣ ਹੀ ਦੇਖ ਲਓ, ਦੇਖੋ ਕਿੰਨੇ ਲੱਗ ਰੱਖੇ ਨੇਗੇ। ਤੇ ਇੱਕ ਟੋਕਰੀ ਤਾਂ ਆਪਾਂ ਆਲਰੇਡੀ ਭਰ ਲਈ, ਤੇ ਉਧਰੋਂ ਹਾਲੇ ਹੋਰ ਵੀ ਬਹੁਤ ਲੱਗੇ ਹੋਏ ਨੇ। ਆਹ ਮੈਂ ਦੇਖੇ ਹੀ ਨਹੀਂ ਸੀਗੇ, ਇੱਧਰ ਵੀ ਕਾਫੀ ਬੜੇ ਲੱਗੇ ਹੋਏ ਨੇਗੇ। ਆਹ ਦੇਖੋ, ਇਹ ਵੀ ਹੁਣ ਮੈਨੂੰ ਤੋੜਨੇ ਪੈਣਗੇ, ਨਹੀਂ ਤਾਂ ਫਿਰ ਇਹਨਾਂ ਨਾ ਨੀਚੇ ਨੂੰ ਵਜਨ ਕਰਕੇ ਨੀਚੇ ਨੂੰ ਹੋ ਜਾਂਦੀ ਹੈਗੀ ਟਾਹਣੀ। ਇੰਨੀ ਕੁ ਕਿਆਰੀ ਦੇ ਵਿੱਚ ਕਿੰਨੀ ਸਬਜ਼ੀ ਲਗਾ ਰੱਖੀ ਆ। ਮਿਰਚਾਂ ਲਗਾ ਰੱਖੀਆਂ ਨੇਗੀਆਂ। ਆਹ ਦੇਖੋ, ਮਿਰਚਾਂ ਲੱਗਦੀਆਂ ਨੇ ਇੱਥੋਂ ਹਰ ਰੋਜ਼ ਮੈਂ ਲੈ ਜਾਂਦੀ ਹੁੰਦੀ ਹਾਂ ਤੋੜ ਕੇ। ਇੱਕ ਦੋ ਮਿਰਚ ਜਿਹੜੀ ਵੀ ਲੱਗਦੀ ਆ ਮੈਂ ਲੈ ਜਾਂਦੀ। ਹੁਣ ਨਿੱਕੇ ਨਿੱਕੇ ਫੁੱਲ ਆਏ ਹੋਏ ਨੇ। ਅੰਗੂਰਾਂ ਦੀਆਂ ਵੇਲਾਂ ਹੁਣ ਹੌਲੀ ਹੌਲੀ ਹੋ ਸਕਦਾ ਸਾਲ ਸਾਲ ਦੇ ਵਿੱਚ ਵਿੱਚ ਅੰਗੂਰ ਵੀ ਲੱਗਣੇ ਸ਼ੁਰੂ ਹੋ ਜਾਣ। ਅਮਰੂਦ ਦੇ ਬੂਟੇ ਹਾਲੇ ਛੋਟੇ ਨੇ, ਹੋ ਸਕਦਾ ਅਗਲੇ ਸਾਲ ਤੱਕ ਅਮਰੂਦ ਲੱਗਣ ਲੱਗ ਜਾਣ। ਇੰਨੀ ਕੁ ਕਿਆਰੀ ਆ, ਇਹਦੇ ਵਿੱਚ ਕਿੰਨਾ ਕੁਛ ਲਗਾ ਰੱਖਿਆ ਗਾ। ਜੇ ਹੁਣ ਆਪਾਂ ਘਰੇ ਕੋਈ ਮੇਰੇ ਵਰਗੀਆਂ ਭੈਣਾਂ ਜਿਹੜੀਆਂ ਘਰੇ ਘਰੇ ਰਹਿੰਦੀਆਂ ਨੇ, ਕੋਈ ਨਹੀਂ ਜੋਬ ਕਰਦੀਆਂ, ਉਹ ਤਾਂ ਘੱਟੋ ਘੱਟ ਆਪਣੇ ਘਰ ਦੇ ਵਿੱਚ ਜਿੰਨਾ ਵੀ ਥੋੜ੍ਹਾ ਬਹੁਤਾ ਆਪਣੇ ਕੋਲ ਹੈ ਜਗ੍ਹਾ, ਆਪਾਂ ਸਬਜ਼ੀ ਲਗਾ ਸਕਦੇ ਹਾਂ, ਆਪਣਾ ਸ਼ੌਂਕ ਪੂਰਾ ਕਰ ਸਕਦੇ ਹਾਂ ਇੱਦਾਂ ਦੇ ਫੁੱਲਾਂ ਵਾਲੇ ਬੂਟੇ ਲਗਾ ਕੇ। ਜਾਂ ਫਿਰ ਆਪਾਂ ਇੱਦਾਂ ਦੇ ਵੀ ਪੋਟ ਖਰੀਦ ਸਕਦੇ ਆਂਗੇ। ਇੱਦਾਂ ਦੇ ਪੋਟ ਖਰੀਦ ਕੇ ਤੁਸੀਂ ਇਹਦੇ ਵਿੱਚ ਵੀ ਸਬਜ਼ੀ ਲਗਾ ਸਕਦੇ ਹੋਗੇ। ਜੇ ਹੁਣ ਇਹਦੇ ਨਾਲ ਦਾ ਇੱਕ ਬੂਟਾ ਲਗਾਇਆ ਹੋਵੇ, ਕਿੰਨੀ ਸਬਜ਼ੀ ਉਤਰਦੀ ਆ ਉਹਦੇ ਵਿੱਚ। ਇਹ ਬੂਟਾ ਕਾਫੀ ਟਾਈਮ ਚੱਲ ਜਾਂਦਾ ਗਾ। ਬਸ ਇਹਦੇ 'ਤੇ ਨਾ ਕੋਈ ਵੀ ਮਤਲਬ ਵੀ ਕਈ ਵਾਰ ਆਪਾਂ ਨੂੰ ਕੁਛ ਨਾ ਕੁਛ ਜੀਅ ਪੈ ਜਾਂਦੇ ਨੇਗੇ, ਉਹਦਾ ਖਿਆਲ ਰੱਖਣਾ ਚਾਹੀਦਾ। ਹੁਣ ਮੇਰੇ ਇੱਥੇ ਕਈ ਵਾਰ ਕਿਸੇ ਕਿਸੇ ਟਾਹਣੀ ਨੂੰ ਇੱਥੇ ਜੀਅ ਪੈ ਜਾਂਦੇ ਸੀਗੇ, ਮੈਂ ਉਹ ਟਾਹਣੀ ਹੀ ਕੱਟ ਦਿੰਦੀ ਆਂਗੀ। ਵਧੀਆ ਪਏ ਨੇ, ਦੇਖੋ ਲੋ, ਕੋਈ ਰੇਹ ਨਹੀਂ ਕਰਦੀ, ਕੋਈ ਸਪਰੇਅ ਨਹੀਂ, ਕੁਛ ਨਹੀਂ ਪਾਉਂਦੀ। ਦੇਖੋ ਕਿੰਨਾ ਵਧੀਆ ਪਿਆ। ਉਧਰ ਦੇਖੋ ਕਿੰਨੇ ਵੱਡੇ ਵੱਡੇ ਲੱਗ ਰੱਖੇ ਨੇ। ਆਹ ਹਲਦੀ ਲਗਾ ਰੱਖੀ ਹੈਗੀ, ਇਹ ਹਲਦੀ ਆ ਗਈ।
ਦੋ ਬੂਟੇ ਅਮਰੂਦਾਂ ਦੇ ਨੇ, ਉਹ ਪਿੱਛੇ ਤੁਲਸੀ ਲਗਾ ਰੱਖੀ ਆ, ਉਹਦੀ ਵੀ ਕਟਿੰਗ ਕੀਤੀ ਆ ਮੈਂ। ਵਿੱਚ ਹੀ ਖੰਜੂਰਾਂ ਵੀ ਲਗਾ ਰੱਖੀਆਂ ਨੇ, ਉਹ ਦੇਖੋ ਖੰਜੂਰਾਂ ਦੇ ਬੀਜ ਬੀਜੇ ਸੀ ਮੈਂ। ਆਹ ਦੇਖੋ, ਇਹ ਵੀ ਹੌਲੀ ਹੌਲੀ ਗਰੋ ਕਰਨਗੀਆਂ। ਜੇਕਰ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਨੇ ਤਾਂ ਤੁਸੀਂ ਮੇਰੇ ਚੈਨਲ ਨੂੰ Subscribe ਜ਼ਰੂਰ ਕਰਿਓ, ਵੀਡੀਓ ਨੂੰ Like ਜ਼ਰੂਰ ਕਰ ਦਿਆ ਕਰੋ। ਤੇ ਹਰ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਨਵੀਂ ਨਵੀਂ ਟਿਪਸ ਦਿਆ ਕਰੂੰਗੀ, ਜਿੰਨੀ ਕੁ ਮੈਨੂੰ ਨੌਲੇਜ ਆ ਗਈ। ਚਲੋ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।